ਨਾਲ ਹੀ ਕੋਰੀਡੋਰ ਆ ਨਾ, ਨਾਲ ਹੀ ਪ- ਦੂਜਾ ਬਾਰਡਰ ਆ, ਉਥੋਂ ਪਾਣੀ ਬਹੁਤ ਜ਼ਿਆਦਾ।
ਹੂੰ ਹੁਣ ਜਿਹੜੇ ਆ ਪਿੰਡਾਂ ਦੇ ਲੋਕ ਨੇ ਤੁਹਾਡੇ ਇੱਥੇ ਆਲਾ ਦੁਆਲੇ, ਤੇ ਇਹ ਇਹਨਾਂ ਦੇ ਮਾਲ ਡੰਗਰ ਜਿਹੜੇ ਛੱਤਾਂ ਤੇ ਚੜੇ, ਇਹਨਾਂ ਨੂੰ ਬਚਾਉਣ ਲਈ ਫਿਰ ਕੀ ਹੁਣ ਪ੍ਰਬੰਧ ਹੋ ਰਿਹਾ ਕੁਝ?
ਨਹੀਂ, ਕੱਲ ਉਹ ਲੈ ਗਏ ਸੀ ਟਰਾਲੀਆਂ ਭਰ ਭਰ ਕੇ ਇੱਥੋਂ, ਮਤਲਬ ਕਾਫੀ ਡੰਗਰ ਲੈ ਕੇ ਲੈ ਕੇ ਗਏ ਸੀ ਇੱਥੋਂ।
ਅੱਛਾ।
ਉਹਨਾਂ ਨੇ ਇੱਧਰ ਗਾਂਹ ਚਲ ਗਏ ਆ।
ਹੂੰ
ਤੇ ਬਾਕੀ ਅਜੇ ਕੋਈ ਬਚਾਅ ਵਾਲਾ ਕੋਈ ਨਹੀਂ ਪ੍ਰਬੰਧ ਹੈਗਾ ਕੋਈ ਅਜੇ। ਹਾਂਜੀ, ਬਾਕੀ ਪੁਲਿਸ ਵਾਲੇ ਖੜੇ ਆ ਉੱਥੇ, ਕੱਲ ਰੋਕ ਰਹੇ ਸੀਗੇ।
ਹੂੰ
ਹਾਂਜੀ, ਵੀ ਅੱਗੇ ਨਹੀਂ ਜਾਣ ਦਿੰਦੇ ਕਿਸੇ ਨੂੰ।
ਕੀ ਸਮਝਦੇ ਹੋ ਜੇ ਹੜ੍ਹਾਂ ਇਹ ਕੁਦਰਤੀ ਮਾਰ ਹੈ ਕਿ ਮੈਨ ਮੇਡ ਹੜ੍ਹ ਹੈ? ਕਿਉਂਕਿ ਲੋਕ ਕਹਿੰਦੇ ਕਿ ਸਰਕਾਰਾਂ ਦੇ ਨਲਾਇਕੀਆਂ ਕਰਕੇ ਹਾਲਾਤ ਬਣਦੇ ਆ ਸਾਡੇ।
ਨਹੀਂ, ਇਹ ਕੁਦਰਤੀ ਗੱਲ, ਹੁਣ ਪਤਾ ਨਹੀਂ ਇੱਧਰ ਥੋੜਾ ਬੰਨ ਜਿਹੜਾ ਕਹਿੰਦੇ ਟੁੱਟ ਗਿਆ ਵਾ ਤੇ ਉਹਦੇ ਕਰਕੇ ਥੋੜਾ ਜਿਹਾ ਪਾਣੀ ਜਿਹਾ ਇੱਧਰ ਨੂੰ ਰਾਵੀ ਦਾ ਪਾਣੀ ਆ ਗਿਆ ਸਾਰਾ ਇੱਧਰ ਹੀ।
ਹੂੰ
ਹਾਂਜੀ, ਕੁਝ ਬਾਰਿਸ਼ ਦਾ ਹੀ ਤੇ ਕੁਝ ਰਾਵੀ ਦਾ ਵਾ।
ਜੋ ਹਾਲਾਤ ਇਹ ਬਣੇ ਹੋਏ ਆ, ਅਜਿਹੇ ਹਾਲਾਤ ਅੱਗੇ ਵੀ ਐਵੇਂ ਬਣੇ ਹੋਏ ਆ?
ਹਾਂਜੀ, ਅੱਗੇ ਵੀ ਇਦਾਂ ਹੀ ਆ। ਅੱਗੇ ਬਹੁਤ ਜ਼ਿਆਦਾ ਪਾਣੀ ਆ, ਅੱਗੇ ਤੇ ਲੰਘਣ ਨਹੀਂ ਦੇਣ ਦੇ, ਕੱਲ ਤੇ ਬਿਲਕੁਲ ਰਸਤਾ ਬੰਦ ਹੀ ਕਰਤਾ ਸੀਗਾ।
ਅੱਛਾ। ਅੱਛਾ।
ਤੇ ਅੱਜ ਅਜੇ ਅੱਜ ਵੀ ਅੱਗੇ ਸ਼ਾਇਦ ਪੁਲਿਸ ਵਾਲੇ ਖੜੇ ਹੋਣ, ਰੋਕ ਰਹੇ ਹੋਣ, ਕਿਉਂਕਿ ਉਧਰ ਆਪਾਂ ਕੋਰੀਡੋਰ ਵਾਲਾ ਰਸਤਾ ਸਾਰਾ ਬੰਦ ਆ ਬਿਲਕੁਲ।
ਹੂੰ ਹੂੰ
ਤੇ ਇੱਧਰ ਕਾਲਾਂ ਵਾਲੀ ਡੇਰਾ ਬਾਬਾ ਨਾਨਕ ਜਾਂ ਇੱਧਰ ਕਲਾਨੌਰ ਵਾਲੀ ਸਾਈਡ ਆਪਾਂ ਜਾ ਨਹੀਂ ਸਕਦੇ ਹੈਗੇ।
ਤੇ ਕਰਤਾਰਪੁਰ ਕੋਰੀਡੋਰ ਵੀ ਨਹੀਂ ਜਾ ਸਕਦੇ?
ਨਹੀਂ, ਬਿਲਕੁਲ ਨਹੀਂ ਜਾ ਸਕਦੇ ਉੱਥੇ ਵੀ ਨਹੀਂ। ਉੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ, ਕਹਿੰਦੇ ਕਰਤਾਰਪੁਰ ਵੀ ਬਹੁਤ ਆਇਆ ਪਾਣੀ।
ਤੇ ਕਲਾਨੌਰ ਵਾਲੇ ਪਾਸਿਓਂ ਰਾਹ?
ਉਧਰੋਂ ਵੀ ਬੰਦ ਆ ਜੇ, ਕਲਾਨੌਰ ਨਹੀਂ ਜਾ ਸਕਦੇ ਇੱਧਰੋਂ। ਜੇ ਆਪਾਂ ਇੱਧਰ ਨੂੰ ਜਾਈਏ ਕਲਾਨੌਰ, ਇੱਧਰ ਵੀ ਰਸਤਾ ਅੱਜ ਬੰਦ ਹੋ ਗਿਆ। ਕੱਲ ਤੇ ਸਹੀ ਸੀਗਾ, ਪਰ ਅੱਜ ਤੇ ਬਿਲਕੁਲ ਹੀ ਬੰਦ ਹੋ ਗਿਆ ਜੀ।
ਹੂੰ
ਅੱਜ ਤੇ ਜਾ ਨਹੀਂ ਰਿਹਾ ਕੋਈ। ਇੱਧਰ ਵੀ ਪਿੰਡ ਡੁੱਬ ਗਿਆ, ਆਪਣਾ ਸਿੰਘੇ ਪਿੰਡ ਆ ਉੱਧਰ, ਉਹ ਵੀ ਡੁੱਬ ਗਿਆ।
ਹੂੰ ਇੱਥੇ ਹੋਰ ਵੀ ਨੇ, ਤੁਸੀਂ ਹਾਲਾਤ ਦੇਖੇ ਪਹਿਲਾਂ ਇਹੋ ਜਿਹੇ ਬਣੇ ਹਾਲਾਤ?